ਮਜ਼ਦੂਰ ਦੇ ਬਿਲਕੁਲ ਦੁਨੀਆ ਦਾ ਕਿਰਤੀ ਕੰਮ ਜਿੰਦਾਬਾ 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 ਰਾਜ ਮਿਸਤਰੀ ਮਜ਼ਦੂਰ ਜੁੰਨੀਆਂ ਜਿੰਦਾਬਾ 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 ਸ਼ਿਕਾਗੋ ਦੇ ਸੀਧਾ ਨੂੰ ਲਾਲ ਸਲਾਮ ਲਾਲ ਸਲਾਮ ਲਾਲ ਸਲਾਮ ਸ਼ਿਕਾਗੋ ਦੇ ਸੀਧਾ ਨੂੰ ਲਾਲ ਸਲਾਮ ਲਾਲ ਸਲਾਮ ਲਾਲ ਸਲਾਮ ਦੁਨੀਆ ਪਰਦਾ ਕਿਰਤੀ ਕਮਾਂ ਜਿੰਦਾਬਾ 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 ਦੁਨੀਆ ਪਰਦਾ ਕਿਰਤੀ ਕਮਾਂ ਜਿੰਦਾਬਾ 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 ਸਾਰ ਦੁਨੀਆ ਦਾ ਮਿਹਨਤੀ ਲੋਕਾਂ ਦਾ ਇੱਕਾ ਜਿੰਦਾਬਾ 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 ਅੱמא ਅੱਜ ਤਾਂ ਠੀਕ ਛੁੱਟੀ ਹੈ ਜੀ। ਕਿ ਕਿ ਜਾਣਾ ਤੁਸੀਂ ਕੰਮਾਂ ਦੇ? ਨਹੀਂ ਵੈਸੇ ਛੁੱਟੀ ਕੀਤੀ ਹੈ ਤਾਂ ਕੰਮ ਨਹੀਂ ਮਿਲਿਆ ਤਾਂ ਛੁੱਟੀ ਆਹੋ ਨਹੀਂ ਨਹੀਂ। ਸਾਲੀ ਲੱਤ ਦੁਖਣ ਲੱਗ ਪਈ ਆ ਯਾਰ। ਯਾਰੀ ਪੰਜ-ਛੇ ਗੱਲਾਂ ਕਰਾ ਦਈ। ਸੋਨੇ ਨਕਲੀ ਜਾਂਦੇ। ਤੁਹਾਨੂੰ ਪਤਾ ਅੱਜ ਦਿਨ ਕਿਹੜਾ ਵਾ? ਪਤਾ? ਕੀ ਕਿਹੜਾ ਦਿਨ ਅੱਜ? ਹੋ ਗਿਆ ਨਹੀਂ ਜਾਣੇ ਦਵਾਈ ਹੋ ਗਿਆ ਨਹੀਂ ਇਹ ਕਹਿੰਦਾ ਵੀ ਪੂਰੇ ਇੱਕ ਹਫ਼ਤੇ ਦਾ ਪੀਣਾ ਹੈ ਇਹ ਇੱਕ ਦਿਨ ਦਵਾਈ ਲੈਣ ਦੋ ਸਾਹ ਤਾਂ ਬੋਲਦੇ ਕੀ ਨਾਮ ਅੰਕਲ ਜੀ ਤੁਹਾਡਾ ਜਗਜੀਵਨ ਸਿੰਘ ਆ ਜੀ ਅੱਜ ਤੁਹਾਨੂੰ ਪਤਾ ਵੀ ਕਿਹੜਾ ਦਿਨ ਹਾਂਜੀ ਹਾਂਜੀ ਆ ਕਿਹੜਾ ਦਿਨ ਅੱਜ ਅੱਜ ਜੀ ਮਜ਼ਦੂਰ ਹਾਂ ਡਿਆ ਹਾਂ ਹਾਂਜੀ ਟ੍ਰੈਂਡ ਕਿਹੜਾ ਤੁਹਾਡਾ ਟ੍ਰੈਂਡ ਬੰਬਾ ਜੀ ਕੀ ਕੰਮ ਕੀ ਕਰਦੇ ਹੋ ਤੁਸੀਂ ਕੰਮ ਤਾਂ ਹੀ ਲੇਬਰ ਦਾ ਹੀ ਕਰਦੇ ਹਾਂ ਪਰ ਅੱਜ ਟਾਈਮ ਖਾਸਾ ਹੋ ਗਿਆ ਅਜ ਗਏ ਨਹੀਂ ਤੁਸੀਂ ਸਭ ਕੰਮ ਹੈ ਨਹੀਂਗਾ ਜੀ ਕੰਮ ਕਰਕੇ ਬੈਠੇ ਆ ਜੀ ਇਹੋ ਕੰਮ ਕਰਦੇ ਹਾਂਜੀ ਕਿੰਨੇ ਦਿਨ ਮਹੀਨੇ ਚ ਕੰਮ ਮਿਲਦਾ ਔਰ ਕਿੰਨੇ ਦਿਨ ਤੁਹਾਨੂੰ ਮਹੀਨੇ ਜੀ ਕਦੇ ਕਈ ਵਾਰ 10 ਦਿਨ ਵੀ ਮਿਲ ਜਾਂਦਾ ਕਈ ਵਾਰ ਨਹੀਂ ਵੀ ਮਿਲਦਾ ਮੁੜ ਕੇ ਵੀ ਜਾਂਦੇ ਆ 2-2 4-4 ਦਿਨ ਵਾਸਤੇ ਔਰ ਜਾਨੀ ਫਿਰ ਵੀ ਗੁਜ਼ਾਰਾ ਤਾਂ ਔਕੇ ਸੋਕੇ ਕਰੀ ਜਾਂਦੇ ਆ ਜੀ ਪਰਿਵਾਰ ਚੋਂ ਪਾਉਣਾ ਤੁਹਾਡੇ ਪਰਿਵਾਰ ਚੋਂ ਜੀ ਇਕੱਲੇ ਆ ਹਾਂਜੀ ਫਿਰ ਤਾਂ ਤੁਹਾਡਾ ਗੁਜ਼ਾਰਾ ਹੋ ਜਾਂਦਾ ਹੁਣ ਆ ਨਹੀਂ ਜੀ ਗੁਜ਼ਾਰਾ ਮੁਸ਼ਕਲ ਹੈ ਹੰਦਾ ਫੋਟੋ ਜੀ ਤੁਹਾਨੂੰ ਪਤਾ ਹੀ ਆ ਹਾਂ ਜੀ ਆ ਫੇਰ ਆਪਣੇ ਦਿਹਾੜੀ ਕਿੰਨੀ ਆ ਤੁਹਾਡੀ ਦਿਹਾੜੀ ਜੀ 600 ਆ ਜੀ ਦੋਸਤਾਂ ਦੇੜੇ ਤੋਂ ਕਿੰਨੇ ਘੰਟੇ ਕੰਮ ਕਰਨਾ ਪੈਂਦਾ ਕੰਮ ਤਾਂ ਜੀ ਹੁਣ ਕਈ ਵਾਰ ਠੇਕੇਦਾਰ ਸਾਡੇ ਤੋਂ ਦਾ 9-9 ਘੰਟੇ ਦਾ 10 ਘੰਟੇ ਵੀ ਕਰਾ ਲੈਂਦੇ ਨੇ ਨਾ ਉਹ ਤਾਂ ਫਿਰ ਪੈਸੇ ਵੀ ਦਿੰਦੇ ਹੁਣੇ ਹੋ ਸਕਦਾ ਪੈਸੇ ਕਈ ਵਾਰ ਦੇ ਦਿੰਦੇ ਆ ਜੀ ਕਈ ਵਾਰ ਨਹੀਂ ਵੀ ਦਿੰਦੇ ਆ ਇਕਣ ਹੋ ਜਾਂਦਾ ਜੀ ਕੀ ਨਾਮ ਹੈ ਜੀ ਤੁਹਾਡਾ ਸਮਝੇ ਰਹਿਣਾ ਕਿਹੜਾ ਪਿੰਡ ਤੁਹਾਨੂੰ ਉੱਚੀ ਪਾਉਂਦਲ ਜੀ ਕੀ ਕੰਮ ਕੀ ਕਰਦੇ ਟੀਰਖੇ ਚਲਾਉਂਦੇ ਆ ਜੀ ਇਹ ਦੇਖੋ ਤੁਹਾਨੂੰ ਪਤਾ ਅੱਜ ਕਿਹੜਾ ਦਿਨ ਆ ਹਾਂ ਜਮਦੂਦ ਦੇ ਆ ਜੀ ਬਾਕੀ ਅਧਾਰਿਆਂ ਨੂੰ ਸਰਕਾਰੀ ਛੁੱਟੀ ਹੈ ਤੁਹਾਨੂੰ ਛੁੱਟੀ ਨਹੀਂ ਹੈਗੀ ਤੁਹਾਨੂੰ ਛੁੱਟੀ ਕਿੱਥੇ ਹੁੰਦੀ ਹੈ ਜੀ ਅੱਛਾ ਕੰਮ ਮਿਲੀ ਜਾਂਦਾ ਲਗਾਤਾਰ ਮਿਲੀ ਜਾਂਦਾ ਜੀ ਜਦ ਆਏ ਮਿਲੀ ਜਾਂਦਾ ਕੰਮ ਤਾਂ ਪਰੇ ਖਾਲੀ ਮੁੜ ਕੇ ਜਾਣਾ ਖਾਲੀ ਨਹੀਂ ਮੁੜ ਕੇ ਜਾਣਾ ਬੰਦਾ ਜੀ ਉਹਨਾਂ ਕੋਲ ਤਾਂ ਲੈ ਕੇ ਹੀ ਜਾਣੇ ਆ ਹਾਂ ਜੀ ਕਿੰਨੀ ਘਿਰ ਸਮੋਲ ਜੀ ਇਮਕੋ ਉਹ ਯੋਨੀ ਲਈ 5-600 ਰੁਪਏ ਜੀ ਪਰਿਵਾਰ ਦੇ ਵਿੱਚ ਕੌਣ ਕੌਣ ਹੈ ਜੀ ਪਰਿਵਾਰ ਦੇ ਵਿੱਚ ਜੀ ਤਿੰਨ ਮੁੰਡੇ ਆ ਇੱਕ ਬੇਟੀ ਆ ਘਰ ਵਾਲੀ ਆ ਜੀ ਜ਼ਿੰਮੇਵਾਰੀ ਪਰਿਵਾਰ ਦੀ ਕੀ ਕਿਤੇ ਆ ਮੇਰੇ ਤੇ ਆ ਜੀ ਸਰ ਜਾਂਦਾ 5-600 ਰੁਪਏ ਨਾਲ ਰੋਜ਼ ਸਰ ਜਾਂਦਾ ਜੀ ਮੁੰਡੇ ਵੀ ਕੰਮ ਕਰਦੇ ਮੋਟਾ-ਮੋਟਾ ਬੱਚੇ ਪੜਾਏ ਨਹੀਂ ਆ ਪਰ ਪੜੇ ਹੋਏ ਆ ਜੀ ਪੜੇ ਹੋਏ ਹਾਂ ਜੀ ਆਪਣੇ ਬੱਚਿਆਂ ਨੂੰ ਕੀ ਬਣਾਉਣਾ ਚਾਹੁੰਦੇ ਬੱਚੇ ਜੀ ਕੰਮਕਾਰ ਕਰਦੇ ਆ ਜੀ ਵਿੱਚ ਤਾਂ ਆਪਣਾ ਕਰਦੇ ਆ ਵਿੱਚ ਪ੍ਰਾਈਵੇਟ ਕੰਮ ਕਰਦੇ ਆ ਨੌਕਰੀਆਂ ਨਸਦੀਆਂ ਮਜ਼ਦੂਰ ਦੇ ਤੇ ਕੀ ਮੰਗ ਕਰਨਾ ਹੈ ਮਜ਼ਦੂਰ ਦੇ ਮਜ਼ਦੂਰਾਂ ਵਾਸਤੇ ਮਿਲ ਜਾਏ ਮਜ਼ਦੂਰਾਂ ਦਾ ਹੱਕ ਜੀ ਇੰਨੇ ਘੰਟੇ ਕੰਮ ਕਰਦੇ ਕੰਮ ਤਾਂ ਅਸੀਂ 12 ਘੰਟੇ ਕਰਦੇ ਆ ਜੀ 12 ਘੰਟੇ ਕਰਨਾ ਪਵੇ ਹਾਂ ਜੀ ਕੀ ਨਾ ਮੰਗ ਬਲਵੀ ਕਿਹੜਾ ਪਿੰਡ ਆ ਜੀ ਗੜੀ ਤਰਖਾਣਾ ਅੱਜ ਕਿਹੜਾ ਦਿਨ ਆ ਤੁਹਾਨੂੰ ਪਤਾ ਹਾਂ ਜੀ ਜੂ ਡੇ ਅੱਛਾ ਜਿਹੜਾ ਕੰਮ ਆ ਤੁਹਾਨੂੰ ਰੋਜ਼ ਮਿਲ ਹੀ ਜਾਂਦਾ। ਵਾਹ ਜੀ ਮਾੜਾ ਮੋਟਾ ਚੱਲੀ ਜਾਂਦਾ। ਕੀ ਕਰਦੇ ਕੀ? ਰਿਕਸ਼ਾ ਚਲਾਉਂਦੇ। ਰਿਕਸ਼ੇ ਨਾਲ ਪਰਿਵਾਰ ਪਲ ਜਾਂਦਾ। ਪਹਿਲਾਂ ਤਾਂ ਸਹੀ ਦੀ ਕੰਮ ਸੀ ਹੁਣ ਕਹਿੰਦੇ ਗੱਡੀਆਂ ਦੀ ਬਾਤ ਆਉਂਦੀ ਹੈ। ਗੱਡੀਆਂ ਵੱਧ ਗਈਆਂ। ਕੋਈ ਰਿਕਸ਼ਾ ਨਹੀਂ। ਗੁਜਰਾਤ ਤੁਹਾਡੇ ਤੋਂ ਹੈ ਹਾਂਜੀ ਸਰ ਜਾਂਦਾ ਐਨੇ ਕਿ ਕਿਦਾਰੇ ਨਾਲ ਮਾਂ ਔਕੇ ਔਕੇ ਘਾਰ ਲਈ ਅੱਜ ਸਰਕਾਰੀ ਛੁੱਟੀ ਆ ਤੁਹਾਡੀ ਛੁੱਟੀ ਨਹੀਂ ਹੈ ਹਾਂਜੀ ਅੱਜ ਛੁੱਟੀ ਆ ਛੁੱਟੀ ਕਰਕੇ ਅਸੀਂ ਫਿਰ ਉਹ ਖਾਵਾਂਗੇ ਕਿੱਥੇ ਕਿੰਨੇ ਘੰਟੇ ਕੰਮ ਕਰਨਾ ਪੈਂਦਾ ਰਿਕਸ਼ਾ ਕਿੰਨੇ ਘੰਟੇ ਕਿਲੋਮੀਟਰ ਉਹ ਹੀ 12 ਘੰਟੇ ਅਰਕੋ ਆ ਜਿਹੜਾ ਮਜ਼ਦੂਰ ਦੇ ਵਸਾ ਇਹਨਾਂ ਨੇ ਬਹੁਤ ਵੱਡੀ ਲੜਾਈ ਲੜੀ ਸੀ ਹਾਂਜੀ ਹਾਂਜੀ 8 ਘੰਟਿਆਂ ਦੇ ਅੱਧ ਘੰਟੇ ਚਲਾ ਕੇ ਗੁਜ਼ਾਰਾ ਨਹੀਂ ਹੁੰਦਾ ਬਸ 8 ਘੰਟੇ ਦਾ ਹੁਣ ਮਜ਼ਦੂਰਾਂ ਦੀ ਦਿਹਾੜੀ ਆ ਅਸੀਂ ਤਾਂ ਵਾਦੇ ਓਵਰਟਾਈਮ ਲਾ ਲਈਦਾ ਪਰਿਵਾਰ ਨੂੰ ਸਮਾਂ ਦੇ ਹੋ ਜਾਂਦਾ ਜੇ 12 ਘੰਟੇ ਇੱਥੇ ਰੋਕਦੇ ਸਮਾਂ ਤਾਂ ਦੇ ਹੋ ਜਾਂਦਾ ਐ ਜੀ ਗੱਲ